ਅੰਗਰੇਜ਼ੀ ਜਗਤ ਕੀ ਗੱਲ ਹੋ ਗਈ ਜੀ ਮੇਰਾ ਨਾਮ ਗੁਰਸੇਵ ਸਿੰਘ ਹੈ ਹਾਂਜੀ ਭਾਜੀ ਇਹ ਪਾਟਿਆ ਮਾਰਕੀਟ ਆ ਹਾਂਜੀ ਬੱਸ ਸਟੈਂਡ ਦੇ ਕੋਲ ਹਾਂਜੀ ਕੀ ਗੱਲ ਹੋਈ ਜੀ ਜਦੋਂ ਸਵੇਰ ਮੈਂ 7 ਵਜੇ ਆਇਆ ਤਾਂ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ ਦਰਵਾਜ਼ਾ ਖੁੱਲਾ ਸੀ ਥੱਲੇ ਸਾਡੇ ਇੱਕ ਮੋਚੀ ਬੈਠਦਾ ਉਹਨੂੰ ਮੈਂ ਪੁੱਛਿਆ ਮੈਂ ਕਿ ਯਾਰ ਮਾਰਕੀਟ ਦਾ ਅਜ ਤੰਦਰਾ ਕਿਵੇਂ ਟੁੱਟਾ ਪਿਆ ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਕਿੰਨੇ ਕ ਦੁਕਾਨਾਂ ਦੇ ਤਾਲੇ ਜੇ ਇਹ ਗਿਆ ਸੀ ਚਾਰ ਪੰਜ ਦੁਕਾਨਾਂ ਸੀ ਅੱਛਾ ਕਾਦੀ ਕਦੇ ਕੰਮ ਦੀ ਦੁਕਾਨਾਂ ਆ ਇੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ ਕੋਈ ਸਕਿਉਰਟੀ ਦਾ ਕੰਮ ਕਰਦਾ ਕੋਈ ਕੰਪਿਊਟਰ ਕਵਟਰ ਠੀਕ ਕਰਦਾ ਹੋਰ ਦੁਕਾਨਾਂ ਜਿਹੜੇ ਲੋਕਾਂ ਤੋਂ ਸਮਾਨ ਸਮਾਨ ਵੀ ਚੋਰੀ ਕੀਤਾ ਗਿਆ ਸੀ ਆ ਸਮਾਨ ਅੰਦਰੋਂ ਕਾਫੀ ਚਲਾ ਗਿਆ ਕਟਰ-ਕੁਟਰ ਪਏ ਸੀ ਉਧਰੋਂ ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ ਉਹ ਪੈਸੇ ਨਾਲ ਕੁਝ ਹੋਰ ਸਮਾਨ ਸੀ ਕੁਝ ਜ਼ਰੂਰੀ ਕੁਝ ਪਤਾ ਨਹੀਂ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60-65 ਹਜ਼ਾਰ ਦੇ ਤਕਰੀਬ ਨੇਗਾ ਅੱਛਾ ਟੋਟਲ ਸਾਰਾ ਨੁਕਸਾਨ ਕਿੰਨਾ ਟੋਟਲ ਸਾਡਾ ਦਾ 2.5-3 ਲੱਖ ਦਾ ਨੁਕਸਾਨ ਹੈ ਤਿੰਨ ਤੋਂ ਵੀ ਉੱਪਰ ਹੋਵੇਗਾ ਸ਼ਾਇਦ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਤੁਹਾਡਾ ਸਾਡਾ ਸਾਡਾ ਦੂਜੀਆਂ ਦੇ ਕੰਨਾਂ ਦਾ ਸਾਡਾ ਦੂਜੀਆਂ ਦਾ ਆਟਾ ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਅਸ਼ਵਾਸ਼ਣ ਦਵਾਇ ਹੁਣ ਸ਼ਵਾਸ਼ਣ ਇਹੋ ਹੀ ਹੈ ਦਵਾਇਆ ਉਹਨਾਂ ਵੀ ਹੁਣ ਅਸੀਂ ਦੇਖਦੇ ਹਾਂ ਕੋਈ ਲੱ ਬਿਨਾਂ ਨਾਮ ਨੋਕਦੀਪ ਸੁਲਮਾਨਾ ਮੇਰੀ ਇੱਥੇ ਬਾੜੀਆਂ ਮਾਰਕੀਟ ਫੋਟੋਗ੍ਰਾਫੀ ਦੀ ਦੁਕਾਨ ਆ ਮੈਨੂੰ ਸਵੇਰੇ 7:30 ਵਜੇ ਸਿੱਧੂ ਦਾ ਜਿਹੜੇ ਡਾਕਟਰ ਸਾਹਿਬ ਨੇ ਇਹਨਾਂ ਦੇ ਕਾਲ ਆਈ ਸੀਗੀ ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ ਦੋ ਦਰਵਾਜ਼ਿਆਂ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਜ਼ਿਆਦਾ ਮੇਰੇ ਦੁਕਾਨ ਦੇ ਅੰਦਰੋਂ ਜ਼ਿਆਦਾ ਸਮਾਨ ਤਾਂ ਨਹੀਂ ਗਿਆ ਇੱਕ ਤਰਖਾਨ ਕਾਰਪੈਂਟਰ ਲੱਗੇ ਹੋਏ ਉਹਨਾਂ ਦਾ ਸਮਾਨ ਕੁਝ ਚੋਰੀ ਹੋਇਆ ਵਾ ਕਿ ਬਾਕੀ ਮੇਰੇ ਸਮਾਨ ਦਾ ਕੁਝ ਬਚਾਈ ਹੈ ਕੁਝ ਪਤਾ ਨਹੀਂ ਲੱਗਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ ਨਹੀਂ ਸੀਸੀਟੀਵੀ ਮਾਰਕੀਟ ਸਾਡੀ 'ਚ ਕੋਈ ਤਦੋਂ ਕੀ ਮਾਰਕੀਟ ਕੀ ਕਰਦੇ ਪੁਲਿਸ ਸਾਹਿਬ ਬਾਕੀ ਅਸੀਂ ਹੁਣ ਪੁਲਿਸ ਕੰਪਲੇਂਟ ਕਰਕੇ ਆਏ ਆ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਹੁਣ ਕਰਦੀ ਵੀ ਹੈ ਤਾਂ ਕਿਹੜੀ ਜਗ੍ਹਾ ਤੇ ਕੀ ਗੱਲ ਹੋਈ ਮੇਰਾ ਨਾਮ ਗੁਰਸੇਖ ਸਿੰਘ ਹੈ ਹਾਂਜੀ ਭਾਜੀ ਇਹ ਪਾਟਿਆ ਮਾਰਕੀਟ ਹੈ ਹਾਂਜੀ ਬੱਸ ਸਟੈਂਡ ਦੇ ਕੋਲ ਹਾਂਜੀ ਕੀ ਗੱਲ ਹੈ ਜਦੋਂ ਸਵੇਰ ਮੈਂ 7 ਵਜੇ ਆਇਆ ਤੇ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਆਇਆ ਸੀ ਦਰਵਾਜ਼ਾ ਖੁੱਲਾ ਸੀ ਥੱਲੇ ਸਾਡੇ ਇੱਕ ਮੋਚੀ ਬੈਠਦਾ ਉਹਨੂੰ ਮੈਂ ਪੁੱਛਿਆ ਮੈਂ ਕਿ ਯਾਰ ਮਾਰਕੀਟ ਦਾ ਅਜ ਤੰਦਰਾ ਕਿਵੇਂ ਟੁੱਟਾ ਪਿਆ ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ ਤੇ ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਕਿੰਨੇ ਕਿ ਦੁਕਾਨਾਂ ਉਹ ਪੈਸੇ ਨਾਲ ਕੁਝ ਹੋਰ ਸਮਾਨ ਸੀ ਕੁਝ ਜ਼ਰੂਰੀ ਤੇ ਕੁਝ ਪਤਾ ਨਹੀਂ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60-65 ਹਜ਼ਾਰ ਦੇ ਤਕਰੀਬ ਨੇਗਾ ਅੱਛਾ ਟੋਟਲ ਸਾਰਾ ਨੁਕਸਾਨ ਕਿੰਨਾ ਟੋਟਲ ਸਾਡਾ ਦਾ 2.5-3 ਲੱਖ ਦਾ ਨੁਕਸਾਨ ਹੈ ਤੈਨੋਂ ਤੋਂ ਵੀ ਉੱਪਰ ਹੋਵੇਗਾ ਸ਼ੈਂਟ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਉਹ ਸਾਡਾ ਸਾਡਾ ਤੇ ਦੂਜਿਆਂ ਦਾ ਕਹਿੰਦਾ ਸਾਡਾ ਦੂਜਿਆਂ ਦਾ ਆਟਾ ਜੀ ਹੋਨੇ ਅਸਵਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਕੋਲ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਆਸਵਾਸ਼ਣ ਦਵਾਇਆ ਹੁਣ ਸੁਵਾਸ਼ਣ ਇਹੋ ਹੀ ਦਵਾਇਆ ਉਹਨਾਂ ਵੀ ਹੁਣ ਸਹੀ ਦੇਖਦੇ ਆ ਕੋਈ ਲੱਭਦੇ ਆ ਇੱਥੇ ਕੋਈ ਚੌਂਕੀ ਚੁੰਗੀਦਾਰ ਰਾਤ ਨੂੰ ਰੱਖਿਆ ਨਹੀਂ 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 ਚੌਂਕੀਦਾਰ ਕੋਈ ਨਹੀਂ ਹੈ ਕੋਈ ਨਹੀਂ ਹੈ ਨਹੀਂ ਠੀਕ ਓਕੇ ਕੁਝ ਨਹੀਂ ਮਾ ਪਾਟੀਆਂ ਮਾਰਕੀਟ ਚੋਰੀ ਹੋਈ ਹੈ ਜੀ ਦੇਖੋ ਵੈਰੀਫਾਈ ਕਰ ਰਹੇ ਆ ਬੰਦੀ ਕਾਰ ਵੀ ਕਰਾ ਕਿੰਨੇ ਕਸਰ ਤਕਾਮਾਂ ਦੇ ਵੈਰੀਫਾਈ ਕਰਦੇ ਆ ਉਹ ਚਾਰ ਦੁਕਾਨਾਂ ਆਏ ਇਕ ਮੀਨ ਸਭ ਤੋੜੇ ਨੇ ਹਾਂ ਬਸ ਚਾਰ ਦਰਵਾਜ਼ੇ ਤਾਲੇ ਤੋੜੇ ਦੋਨਾਂ ਦੀ ਦੀਕ ਦੁਕਾਨ ਚ ਚੋਰੀ ਹੋਈ ਬਾਕੀ ਤਾਂ ਨੇ ਤਾਲੇ ਤੋੜੇ ਆ ਵੈਰੀਫਾਈਿੰਗ ਕਰ ਰਹੇ ਹਾਂ ਬੰਦੀ ਕਾਰਵਾਈ ਕਰਾਂ ਸਰ ਦੁਕਾਨ ਵਾਲੇ ਕੋਈ ਚੌਕੀ ਚੰਕੀਦਾਰ ਐਸਾ ਕੋਈ ਹੈ ਨਹੀਂ ਕਿ ਨਹੀਂ ਕੋਈ ਚੌਕੀਦਾਰ ਨਹੀਂ ਰੱਖਿਆ ਨਾ ਨੇ ਜੀ ਉੱਥੇ ਕਿੰਨਾ ਕ ਨੁਕਸਾਨ ਹੋ ਗਿਆ ਉਹ ਇਹਨਾਂ ਦਾ ਉਹ ਕਹਿ ਰਿਹਾ ਜੀ ਇੱਕ ਬਾਟ ਹਿਆਰ ਪਿਆ ਸੰਕਿੰਗ ਕੋਈ ਕਦੀ ਨਿੰਦੀਏ ਸੋਨੇ ਦੇ ਵੈਰੀਫਾਈ ਕਰ ਲੈਂਦੇ ਜੋ ਬੰਦੀ ਕਾਰਵਾਈ ਕਰਾਂ ਠੀਕ ਹੈ